ਬਾਣੀ ਦੇ ਵਿੱਚ ਵੀ ਕਹੇ ਨੇ, ਐਵੇਂ ਦੇ ਲੋਕ ਜਿਨ੍ਹਾਂ ਦੇ ਕੋਲ ਬੜੇ ਸੁੱਖ ਨੇ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ ਨਾ ਜੀ ਕਿ ਸੁੰਦਰ ਸੇਜ ਅਨੇਕ ਸੁੱਖ ਰਸ ਭੋਗਣ ਪੂਰੇ, ਕਿ ਜੀਵਨ ਦੇ ਵਿੱਚ ਜਿੰਨੇ ਵੀ ਸੁੱਖ ਨੇ, ਰੁਪਈਏ ਪੈਸੇ ਸਹੂਲਤਾਂ ਨੇ, ਇਹ ਸੁੱਖ ਅਸਲ ਵਿੱਚ ਨਹੀਂ ਹੁੰਦੀਆਂ, ਸਹੂਲਤਾਂ ਨੇ। ਸਾਰੇ ਰਸ ਰਸ ਭੋਗਦਾ ਹੋਵੇ, ਸਾਰੇ ਸੁੱਖ ਸਹੂਲਤਾਂ ਕੋਲ ਹੋਣ। ਗ੍ਰਹਿ ਸੋਇਣ ਚੰਦਨ ਸੁਗੰਧ ਲਾਏ ਮੋਤੀ ਹੀਰੇ, ਸੋਨੇ ਦਾ ਘਰ ਬਣਿਆ ਹੋਵੇ, ਚੰਦਨ ਦੀ ਸੁਗੰਧ ਹਰ ਵੇਲੇ ਲਾਉਂਦਾ ਹੋਵੇ, ਮੋਤੀ ਹੀਰਿਆਂ ਦੇ ਨਾਲ ਘਰ ਭਰਿਆ ਹੋਵੇ। ਔਰ ਸਤਿਗੁਰੂ ਜੀ ਨੇ ਤੇ ਪਾਵਨ ਬਚਨ ਇੱਥੋਂ ਤੱਕ ਕਹੇ ਨੇ, ਇਕੱਲਾ ਸੋਨੇ ਦਾ ਘਰ ਹੀ ਨਹੀਂ, ਇੱਥੇ ਤੇ ਜਿਹਨੇ ਆਪਣਾ ਪੂਰਾ ਕਿਲ੍ਹਾ ਹੀ ਸੋਨੇ ਦਾ ਬਣਾ ਲਿਆ ਸੀ, ਲੰਕਾ ਗੜ੍ਹ ਸੋਨੇ ਕਾ ਭਇਆ। ਪਰ ਗੁਰੂ ਸਾਹਿਬ ਨੇ ਉੱਥੇ ਕਹਿ ਦਿੱਤਾ ਨਾ, ਮੂਰਖ ਰਾਵਣ ਕਿਆ ਲੈ ਗਿਆ, ਕਿ ਮੂਰਖਾ ਐਡਾ ਵੱਡਾ ਕਿਲ੍ਹਾ ਸੋਨੇ ਦਾ ਬਣਾ ਕੇ ਉਹ ਵੀ ਸੰਸਾਰ ਤੋਂ ਕੀ ਲੈ ਗਿਆ, ਅੰਤ ਚੱਲੇ ਗੁਹਾਰੀ। ਹੁਣ ਸਤਿਗੁਰੂ ਜੀ ਨੇ ਉੱਥੇ ਕਿਰਪਾ ਕੀਤੀ ਕਿ ਸਾਰੇ ਸੁੱਖ ਹੋਣ, ਗ੍ਰਹਿ ਸੋਇਣ ਚੰਦਨ ਸੁਗੰਧ ਲਾਏ ਮੋਤੀ ਹੀਰੇ, ਕਹਿੰਦੇ ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ। ਪਰ ਕਹਿੰਦੇ ਜੇ ਰੱਬ ਚੇਤੇ ਨਹੀਂ, ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ, ਕਿਸੇ ਗੱਲ ਦੀ ਕੋਈ ਘਾਟ ਹੀ ਨਹੀਂ ਜੀ। ਜੋ ਚਾਹੁੰਦਾ ਬਸ ਮਾੜਾ ਜਿਹਾ ਮੂੰਹ ਦੇ ਵਿੱਚੋਂ ਕਹਿੰਦਾ, ਨੌਕਰ ਚਾਕਰ ਪਹਿਲੋਂ ਹਾਜ਼ਰ ਹੋ ਜਾਂਦੇ ਨੇ। ਪਰ ਜੇ ਸਾਰੇ ਸੁੱਖ ਹੁੰਦਿਆਂ ਹੋਇਆਂ ਵੀ ਰੱਬ ਚੇਤੇ ਨਹੀਂ, ਤੇ ਫਿਰ ਮੇਰੇ ਸਤਿਗੁਰੂ ਜੀ ਨੂੰ ਪੁੱਛ ਕੇ ਦੇਖੋ, ਦੁਨੀਆ ਦਾ ਰਾਜਾ ਹੈ ਕਿ ਸਭ ਤੋਂ ਵੱਡਾ ਰਾਜਾ ਹੈ? ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਅਸਲ ਵਿੱਚ ਜੇ ਰੱਬ ਚੇਤੇ ਨਹੀਂ ਨਾ, ਸੁੱਖ ਸਹੂਲਤਾਂ ਭਾਵੇਂ ਸਾਰੀਆਂ ਹੋਣ, ਫਿਰ ਰਾਜਾ ਨਹੀਂ, ਉਹ ਗੰਦਗੀ ਦਾ ਇੱਕ ਕੀੜਾ ਹੈ, ਵਿਸ਼ਟਾ ਦਾ ਕੀੜਾ ਬੋਲਿਆ ਗੁਰੂ ਸਾਹਿਬ ਨੇ। ਜੇ ਰੱਬ ਚੇਤੇ ਨਹੀਂ, ਕਹਿੰਦੇ ਸੋ ਪ੍ਰਭ ਚਿੱਤ ਨਾ ਆਵਈ ਬਿਸ਼ਟਾ ਕੇ ਕੀਰੇ। ਐਵੇਂ ਦਾ ਸੁਪਨਾ ਸਿਕੰਦਰ ਨੇ ਲਿਆ ਸੀ ਕਿ ਜਦੋਂ ਮੌਤ ਸਾਹਮਣੇ ਆਈ ਤੇ ਉਹਨੇ ਇਹ ਕਹਿ ਦਿੱਤਾ ਸੀ ਕਿ ਪਹਿਲੋਂ ਮੈਂ ਸਾਰੀ ਧਰਤੀ ਨੂੰ ਜਿੱਤਣਾ, ਮੈਂ ਹੀ ਰੱਬ ਹਾਂ, ਕਿਹੜਾ ਖੁਦਾ। ਕਿ ਜਰ ਸਿਕੰਦਰ ਨੇ ਜਮਾ ਕਰ ਕਹਿ ਦਿਆ ਕਿ ਹੂੰ ਮੈਂ ਖੁਦਾ, ਵਕਤ ਪੜਨੇ ਪਰ ਕਦਾ ਕੇ ਲਗੇ ਹੋਣੇ ਸਭ ਜੁਦਾ। ਸਭ ਮੁਲਕ ਯੂਨਾਨ ਕੇ, ਯੂਨਾਨ ਦੇ ਲਗਭਗ ਸਾਰੇ ਜਿੱਤ ਗਏ। ਸਭ ਮੁਲਕ ਯੂਨਾਨ ਕੇ ਹਿਕਮਤ ਕਰੋ ਸੇ ਯੂ ਕਹਾ। ਜਦੋਂ ਮੌਤ ਸਾਹਮਣੇ ਸੀ, ਯੂਨਾਨ ਦੇ ਸਾਰੇ ਵੈਦ ਹਕੀਮ ਇਕੱਠੇ ਕੀਤੇ ਜੀ ਕਿ ਹੈ ਮੇਰੇ ਬਚਾਨੇ ਕੇ ਲਈ ਮੌਤ ਕੀ ਇਸ ਵਕਤ ਦੁਆ, ਕਿ ਦੱਸੋ ਮੌਤ ਸਾਹਮਣੇ, ਮੌਤ ਦੀ ਕੋਈ ਦਵਾਈ ਦੇ ਦਿਓ। ਸਤਿਗੁਰੂ ਜੀ ਨੇ ਉੱਥੇ ਕਿਰਪਾ ਕੀਤੀ, ਜਦੋਂ ਕਹਿੰਦੇ ਵੈਦਾਂ ਨੇ ਹਕੀਮਾਂ ਨੇ ਇੱਕੋ ਆਵਾਜ਼ ਵਿੱਚ ਕਹਿ ਦਿੱਤਾ ਕਿ ਸਿਕੰਦਰ ਬਾਦਸ਼ਾਹ, ਮੌਤ ਦੀ ਦਵਾ ਸੱਚ ਹੈ ਕਿ ਅੱਜ ਤੱਕ ਨਾ ਬਣੀ ਤੇ ਨਾ ਹੀ ਬਣ ਸਕਦੀ ਹੈ।
ਕਿਉਂਕਿ ਦਵਾ ਤਾਂ ਕਿਸੇ ਬਿਮਾਰੀ ਦੀ ਹੋ ਸਕਦੀ ਹੈ ਨਾ। ਜਦੋਂ ਤੱਕ ਜੀਵਨ ਵਿੱਚ ਸਰੀਰ ਵਿੱਚ ਸਾਹ ਨੇ, ਕੋਈ ਵੀ ਵੱਡੀ ਤੋਂ ਵੱਡੀ ਬਿਮਾਰੀ ਹੋਵੇ ਤੇ ਉਹਦਾ ਇਲਾਜ ਹੋ ਸਕਦਾ ਹੈ, ਪਰ ਜਿਹੜੀ ਹੈ ਹੀ ਮੌਤ, ਤੇ ਮੌਤ ਦਾ ਇਲਾਜ ਕਿੱਥੋਂ ਹੋਵੇ? ਔਰ ਸਿਕੰਦਰ ਉਦੋਂ ਹੈਰਾਨ ਰਹਿ ਗਿਆ ਕਿ ਹੱਦ ਹੋ ਗਈ, ਤੁਹਾਡੇ ਵਾਸਤੇ ਲੱਖਾਂ ਬੀਬੀਆਂ ਦੇ ਮੈਂ ਸੁਹਾਗ ਉਜਾੜ ਦਿੱਤੇ, ਏਡੀ ਵੱਡੀ ਧਰਤੀ ਨੂੰ ਜਿੱਤ ਲਿਆ, ਏਡੀ ਵੱਡੀ ਧਰਤੀ ਦਾ ਰਾਜਾ ਹੋ ਗਿਆ ਤੇ ਤੁਹਾਡੇ ਤੋਂ ਮੌਤ ਦੀ ਦਵਾਈ ਕੋਈ ਨਹੀਂ ਬਣੀ। ਕਹਿੰਦੇ ਫਿਰ ਆਪਣੀਆਂ ਬੇਗਮਾਂ ਨੂੰ ਸੱਦਿਆ, ਆਪਣੇ ਅਮੀਰਾਂ ਵਜ਼ੀਰਾਂ ਨੂੰ ਸੱਦਿਆ ਕਿ ਘੱਟੋ ਘੱਟ ਮੇਰੀ ਥਾਂ ਤੇ ਕੋਈ ਜਣਾ ਤੁਸੀਂ ਵਫਾਦਾਰ ਹੋ ਜਾਓ, ਤੁਸੀਂ ਮਰ ਜਾਓ। ਔਰ ਆਵਾਜ਼ ਅੱਗੋਂ ਇਹ ਆਈ ਸੀ ਕਿ ਬਾਦਸ਼ਾਹ ਭਾਵੇਂ ਸਾਨੂੰ ਸਾਰਿਆਂ ਨੂੰ ਮਾਰ ਦੇ, ਪਰ ਸੱਚ ਹੈ ਕਿ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਇਹ ਤੇ ਚਿੱਠੀ ਜਿਹਦੇ ਨਾਂ ਦੀ ਪਾਟ ਕੇ ਜਾਣਾ ਉਹਨੂੰ ਪੈਣਾ ਹੈ। ਸਾਨੂੰ ਮਾਰੇਗਾ, ਸਾਨੂੰ ਮਾਰਨ ਦੇ ਨਾਲ ਵੀ ਤੇਰੀ ਮੌਤ ਨਹੀਂ ਟਲਣੀ। ਉੱਥੇ ਅਦੀਬ ਨੇ ਬੋਲ ਲਿਖੇ ਕਿ ਸਭ ਮੁਲਕ ਜਨਾਨ ਕੇ ਹਿਕਮਤ ਕਰੋ ਸੇ ਯੂੰ ਕਹਾ, ਹੈ ਕੋ ਮੇਰੇ ਬਚਾਨੇ ਕੇ ਲਿਏ ਇਸ ਵਕਤ ਮੌਤ ਕੀ ਦਵਾ। ਕਹਿੰਦੇ ਫਿਰ ਅਮੀਰੋਂ ਔਰ ਬੇਗਮੋਂ ਵਜ਼ੀਰੋਂ ਸੇ ਯੂੰ ਕਹਾ, ਹੈ ਕੋ ਮੇਰੇ ਬਚਾਨੇ ਕੇ ਲਿਏ ਅਹਿਲੇ ਵਫਾ। ਜਦੋਂ ਉੱਥੋਂ ਵੀ ਜਵਾਬ ਮਿਲ ਗਿਆ ਤੇ ਫਿਰ ਇਹ ਸਿਕੰਦਰ ਨੇ ਕਿਹਾ, ਜਿਹੜੀ ਦੌਲਤ ਰਾਜ ਕਰਕੇ ਇਕੱਠਾ ਕੀਤੀ, ਇਸ ਦੌਲਤ ਦੇ ਢੇਰ ਮੇਰੇ ਕੋਲ ਲਾ ਦਿਓ ਸਾਹਮਣੇ। ਔਰ ਸੋਨੇ ਦੀਆਂ ਮੋਹਰਾਂ ਹੱਥ ਦੇ ਵਿੱਚ ਫੜ ਕੇ ਉਹਨੂੰ ਕਹਿੰਦਾ ਹੈ ਕਿ ਤੂੰ ਵੀ ਮੁਝਕੋ ਛੋੜ ਚੱਲੀ, ਅਬ ਤੋਂ ਮੈਂ ਤਨਹਾ ਚਲਾ। ਕਿ ਤੇਰੇ ਵਾਸਤੇ ਮੈਂ ਇੰਨਾ ਕੁਛ ਕੀਤਾ ਤੇ ਤੂੰ ਵੀ ਛੱਡ ਚੱਲੀ ਸਾਥ, ਘੱਟੋ ਘੱਟ ਤੂੰ ਹੀ ਬਚਾ ਦਿੰਦੀ। ਉੱਥੇ ਜਿਵੇਂ ਅੱਗੋਂ ਦੌਲਤ ਵੀ ਬੋਲ ਕੇ ਕਹਿੰਦੀ ਹੈ ਕਿ ਦੇਖੋ ਸਤਿਗੁਰੂ ਜੀ ਨੇ ਪਾਵਨ ਬਚਨ ਬਾਣੀ ਦੇ ਵਿੱਚ ਵੀ ਕਹੇ ਨੇ, ਜਿੱਥੇ ਅਦੀਬ ਨੇ ਲਿਖਿਆ ਨਾ, ਢੇਰ ਦੌਲਤ ਕੇ ਲਗਾ ਲੀਏ ਹਾਥ ਮੇ ਯੂੰ ਕਹਾ ਕਿ ਤੂੰ ਵੀ ਮੁਝਕੋ ਛੋੜ ਚਲੀ, ਅਬ ਤੋਂ ਮੈਂ ਤਨਹਾ ਚਲਾ। ਤੇ ਗੁਰੂ ਸਾਹਿਬ ਜੀ ਕਹਿੰਦੇ ਸੱਚਮੁੱਚ ਛੱਡ ਕੇ ਜਾਂਦੀ ਹੈ ਜੀ, ਜਿੰਨੀ ਮਰਜ਼ੀ ਹੋਵੇ। ਕਿ ਖਸਮ ਮਰੈ ਤੋ ਨਾਰ ਨਾ ਰੋਵੈ। ਇੱਥੇ ਨਾਰ ਉਸ ਦੌਲਤ ਨੂੰ ਕਿਹਾ ਜਿਹੜੀ ਇਕੱਠੀ ਕੀਤੀ ਹੋਈ ਹੈ। ਮਾਲਕ ਮਰ ਜੇ ਤੇ ਉਹਦੀਆਂ ਕੰਧਾਂ ਦੇ ਵਿੱਚੋਂ ਵੱਡੇ ਮਹੱਲ ਜਿਹੜੇ ਬਣਾਏ ਨੇ, ਕੰਧਾਂ ਰੋਂਦੀਆਂ ਹੋਈਆਂ ਕਿਤੇ ਨਜ਼ਰ ਆਈਆਂ ਨੇ? ਕਦੇ ਜ਼ਮੀਨ ਨੇ ਵੈਣ ਪਾਏ ਨੇ ਕਿ ਮੇਰਾ ਮਾਲਕ ਕਿਉਂ ਮਰਿਆ? ਇਹ ਦੌਲਤ ਇਸੇ ਤਰ੍ਹਾਂ ਦੀ, ਖਸਮ ਮਰੈ ਤੋ ਨਾਰ ਨਾ ਰੋਵੈ, ਕਿਉਂਕਿ ਉਸ ਰਖਵਾਰੋ ਔਰੋ ਹੋਵੈ। ਇੱਕ ਮਰੇਗਾ, ਅੱਗੇ ਧੀਆਂ ਪੁੱਤਰ ਚਾਰ ਹੋਰ ਹੋਣਗੇ। ਸੰਸਕਾਰ ਕਰਨ ਤੋਂ ਪਹਿਲੋਂ ਨਾ ਕਹਿਣਾ ਬੰਦੇ ਇਕੱਠੇ ਕੀਤੇ ਨੇ, ਪਹਿਲੋਂ ਵੰਡ ਕਰ ਜਿਓ। ਇਸ ਇਹਦੇ ਮਾਲਕ ਇੱਕ ਦੀ ਥਾਂ ਤੇ ਚਾਰ ਬਣ ਜਾਣਗੇ। ਤੇ ਦੌਲਤ ਕਹਿੰਦੀ ਮੈਨੂੰ ਰੋਣ ਦੀ ਕੀ ਲੋੜ ਹੈ। ਢੇਰ ਦੌਲਤ ਕੇ ਲਿਏ ਹਾਥ ਮੇਂ ਯੂੰ ਕਹਾ ਕਿ ਅਬ ਤੁਮ ਵੀ ਮੁਝਕੋ ਛੋੜ ਚਲੀ, ਅਬ ਤੋ ਮੈਂ ਤਨਹਾ ਚਲਾ। ਤੇ ਕਹਿੰਦੇ ਜਿਹੜੀ ਮਾਂ ਨੂੰ ਬੜਾ ਮਾਣ ਸੀ जिसका लख्ते जिगर था उसका जिगर फटने लगा। पूछती है हर बसर से है सिकंदर कौन जहां। ਤੇ ਜਦੋਂ ਕਬਰਾਂ ਦੇ ਵਿੱਚ ਜਾ ਕੇ ਆਵਾਜ਼ਾਂ ਮਾਰਦੀ ਕਿ ਐ ਸਿਕੰਦਰ, ਐ ਸਿਕੰਦਰ, वो मोहब्बत मत भुला, ਤੇ ਕਹਿੰਦੇ ਆਖਰ ਆਵਾਜ਼ ਅਰਸ਼ ਸੇ ਇਹ ਆਨੇ ਲੱਗੀ, ਆ ਚੁੱਕੇ ਲਾਖੋਂ ਸਿਕੰਦਰ ਲਾਖੋਂ ਬਾਰਿਸ ਜਹਾਂ। ਨਵ ਖੰਡਨ ਕੋ ਰਾਜ ਕਮਾਵੇ, ਇਵੇਂ ਦੇ ਲੱਖਾਂ ਸਿਕੰਦਰ ਪਤਾ ਨਹੀਂ ਕਿੰਨੇ ਕੁ ਕਿੰਨੇ ਕੁ ਵਾਰੀ ਆਏ ਤੇ ਕਿੰਨੀ ਕੁ ਵਾਰੀ ਗਏ। ਅਸੀਂ ਇੱਕ ਸਿਕੰਦਰ ਨੂੰ ਜਾਣਦੇ ਹਾਂ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਦੁਨੀਆ ਦੇ ਲੋਕ ਇੱਕ ਸ਼ਿਵ ਜੀ ਦੀ ਗੱਲ ਕਰਦੇ ਨੇ, ਇੱਕ ਕ੍ਰਿਸ਼ਨ ਦੀ ਗੱਲ ਕਰਦੇ ਨੇ, ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਪਤਾ ਨਹੀਂ ਕਿੰਨੇ, ਇਵੇਂ ਦੇ ਪਤਾ ਨਹੀਂ ਕਿੰਨੇ ਕੁ ਆਏ ਤੇ ਕਿੰਨੇ ਕੁ ਚਲੇ ਗਏ। ਏਕ ਸ਼ਿਵ ਭਏ ਏਕ ਗਏ ਏਕ ਫਿਰ ਭਏ। ਇਹ ਤਾਂ ਪਤਾ ਨਹੀਂ ਕਿੰਨੀ ਕੁ ਵਾਰੀ ਆਏ ਤੇ ਕਿੰਨੀ ਕੁ ਵਾਰੀ ਗਏ, ਤੁਸੀਂ ਇੱਕ ਨੂੰ ਜਾਣਦੇ ਹੋ। ਕਿਉਂਕਿ ਨਵ ਖੰਡਨ ਕੋ ਰਾਜ ਕਮਾਵੈ ਅੰਤ ਚੱਲੈ ਕੋ ਹਾਰੀ। ਅੰਤ ਨੂੰ ਇਸ ਜੀਵਨ ਦੀ ਬਾਜੀ ਨੂੰ ਹਾਰ ਕੇ ਜਾਏਗਾ ਜੇ ਰੱਬ ਚੇਤੇ ਨਹੀਂ। ਹੁਣ ਸਤਿਗੁਰੂ ਜੀ ਨੇ ਦੇਖੋ ਅੱਗੇ ਬਖਸ਼ਿਸ਼ ਫਿਰ ਕੀਤੀ। ਅਗਲੇ ਪਦੇ 'ਚ ਕਹਿੰਦੇ ਨੇ ਜਿਨ੍ਹਾਂ ਨੂੰ ਰੱਬ ਚੇਤੇ ਹੈ। ਗੁਣ ਨਿਧਾਨ ਗੁਣ ਤਿਨ ਹੀ ਗਾਏ ਜਾ ਕੋ ਕਿਰਪਾ ਧਾਰੀ। ਜਿਨ੍ਹਾਂ ਨੂੰ ਰੱਬ ਚੇਤੇ ਰਹਿ ਜਾਂਦਾ, ਜਿਹੜੇ ਗੁਣ ਗਾਉਂਦੇ ਨੇ। ਤੇ ਕੌਣ ਗਾ ਸਕਦੇ ਨੇ ਗੁਣ ਜੀ? ਕਹਿੰਦੇ ਗੁਣ ਅਸਲ ਵਿੱਚ ਗਾ ਵੀ ਉਹ ਸਕਦੇ ਨੇ ਜਿਨ੍ਹਾਂ ਤੇ ਮੇਰੇ ਗੁਰੂ ਦੀ ਕਿਰਪਾ ਹੋਵੇ। ਗੁਣ ਨਿਧਾਨ ਗੁਣ ਤਿੰਨ ਹੀ ਗਾਏ, ਗੁਣਾਂ ਦੇ ਖਜ਼ਾਨੇ ਨੂੰ ਉਹਨਾਂ ਨੇ ਗਾਇਆ ਜਿਨ੍ਹਾਂ ਤੇ ਕਿਰਪਾ ਗੁਰੂ ਦੀ ਹੈ। ਤੇ ਸਤਿਗੁਰੂ ਜੀ ਜੇ ਗੁਣਾਂ ਨੂੰ ਗਾਈਏ ਤੇ ਗੁਣਾਂ ਨੂੰ ਗਾ ਕੇ ਮਿਲਦਾ ਕੀ ਹੈ? ਕਿਉਂਕਿ ਸਾਡੇ ਬਹੁਤਾਤ ਗਿਣਤੀ ਭਾਵੇਂ ਖਿਮਾ ਕਰਨਾ ਅਸੀਂ ਸਿੱਖ ਹੀ ਆਪਣੇ ਆਪ ਨੂੰ ਕਹਿੰਦੇ ਹਾਂ, ਗੁਰੂ ਕੋਲ ਵੀ ਆਉਂਦੇ ਹਾਂ, ਕੋਈ ਹਜ਼ਾਰਾਂ ਚੋਂ ਇੱਕ ਅੱਧਾ ਛੱਡ ਕੇ ਬਾਕੀ ਸਭ ਦੇ ਅੰਦਰ ਦਾ ਸਵਾਲ ਇਹੀ ਹੁੰਦਾ ਹੈ ਕਿ ਜੇ ਅਸੀਂ ਗੁਰੂ ਘਰ ਜਾਈਏ ਤਾਂ ਸਾਨੂੰ ਸੁੱਖ ਕੀ ਮਿਲੇਗਾ, ਜੇ ਜਾਈਏ ਤਾਂ ਸਾਨੂੰ ਫਲ ਕੀ ਮਿਲੇਗਾ। ਤੇ ਸਤਿਗੁਰੂ ਜੀ ਫਿਰ ਕਿਰਪਾ ਕਰਕੇ ਸਾਡੇ ਸਵਾਲ ਦਾ ਜਵਾਬ ਦੇ ਦਿਓ। ਗੁਣ ਗਾਉਣ ਦਾ ਲਾਭ ਕੀ ਹੈ, ਗੁਣ ਗਾਉਣ ਦਾ ਫਲ ਕੀ ਮਿਲਦਾ ਹੈ? ਤੇ ਦੇਖੋ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਗੁਣ ਗਾਉਣ ਦਾ ਲਾਹਾ ਕੀ ਹੈ ਜੀ। ਸਤਿਗੁਰੂ ਜੀ ਨੇ ਪਾਵਨ ਬਚਨ ਕਹੇ, ਕਹਿੰਦੇ ਕਹਿ ਕੰਚਨ ਟੁੱਟੈ ਸਾਰ। ਗੁਣ ਗਾਉਣ ਦੇ ਲਾਭ ਕੀ ਨੇ ਜੀ? ਕਹਿ ਕੰਚਨ, ਕਹਿ ਦਾ ਭਾਂਡਾ ਕੋਈ ਟੁੱਟ ਜੇ, ਕੋਈ ਸੋਨੇ ਦਾ ਗਹਿਣਾ ਟੁੱਟ ਜੇ, ਤੇ ਕਹਿੰਦੇ ਅਗਨੀ ਗੰਢ ਪਾਏ ਲੋਹਾਰ। ਜਿਹੜਾ ਲੋਹਾਰ ਹੈ ਗੰਢ ਉਸ ਲੋਹੇ ਦੇ ਵਿੱਚ ਪਾ ਦਿੰਦਾ ਜੀ ਗਰਮ ਕਰਕੇ, ਸੁਨਾਰ ਜਿਹੜਾ ਦੁਬਾਰੇ ਗਹਿਣੇ ਨੂੰ ਜੋੜ ਦਿੰਦਾ ਹੈ, ਕਹਿਣ ਦਾ ਭਾਂਡਾ ਹੋਵੇ ਉਹਨੂੰ ਟਾਂਕਾ ਲੱਗ ਜਾਂਦਾ ਹੈ। ਕੰਚਨ ਕਹਿਆ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਤੇ ਗੁਣ ਗਾਉਣ ਦਾ ਕੀ ਲਾਭ ਹੈ ਜੀ? ਕਹਿੰਦੇ ਗੁਣ ਗਾਉਣ ਦੇ ਨਾਲ ਗੁਰੂ ਸਾਹਿਬ ਜੀ ਇਹੀ ਕਿਰਪਾ ਕਰਦੇ ਨੇ, ਜਿਹੜੇ ਰੱਬ ਦੇ ਨਾਲ ਵਿਛੜ ਗਿਆ ਸੀ ਨਾ ਜੀ, ਉਹਦੇ ਨਾਲ ਗੰਢ ਪਾ ਦਿੰਦੇ ਨੇ। ਤੇ ਕਿਵੇਂ ਪਾਉਂਦੇ ਨੇ? ਅੱਗੇ ਉਦਾਹਰਣ ਦਿੱਤੀ, ਕਹਿੰਦੇ ਕਹਿਆ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ, ਗੋਰੀ ਸੇਤੀ ਟੁੱਟੈ ਭਤਾਰ। ਕਿਵੇਂ ਗੰਢ ਪਾਉਂਦੇ ਨੇ ਜੀ? ਪੁੱਤੀ ਗੰਢ ਪਵੈ ਸੰਸਾਰ। ਹੁਣ ਬਹੁਤ ਸਾਰਿਆਂ ਨੇ ਧਾਰਨਾ ਬਣਾ ਲਈ ਅੱਧੀ ਪੰਕਤੀ ਲੈ ਕੇ ਕਿ ਪੁੱਤੀ ਗੰਢ ਪਵੈ ਸੰਸਾਰ, ਕਿ ਜੇ ਪੁੱਤਰ ਹੋਵੇ ਸੰਸਾਰ ਦੇ ਵਿੱਚ ਗੰਢ ਤਾਂ ਹੀ ਰਹਿੰਦੀ ਹੈ ਜੀ, ਸੰਸਾਰ ਦੇ ਵਿੱਚ ਰਿਸ਼ਤਾ ਨਾਤਾ ਤਾਂ ਹੀ ਅੱਗੇ ਵੱਧਦਾ, ਕੁੱਲ ਤਾਂ ਹੀ ਵੱਧਦੀ ਹੈ। ਪਰ ਨਹੀਂ, ਸਤਿਗੁਰੂ ਜੀ ਨੇ ਜਿਹੜੀ ਇੱਥੇ ਬਖਸ਼ਿਸ਼ ਕੀਤੀ ਨਾ ਵੀ ਕੁੱਲ ਤੇ ਧੀਆਂ ਨਾਲ ਵੀ ਵੱਧਦੀ ਹੈ। ਇੱਥੇ ਪੁੱਤੀ ਗੰਢ ਪਵੈ ਸੰਸਾਰ ਦਾ ਅਰਥ ਕੀ ਹੈ? ਤੋਂ ਪਹਿਲੀ ਪੰਕਤੀ ਪੜ੍ਹਾਂਗੇ ਤੇ ਅਰਥ ਸਮਝ ਲੱਗਦੇ ਨੇ ਜੀ। ਗੋਰੀ ਸੇਤੀ ਟੁੱਟੈ ਭਤਾਰ, ਇੱਥੇ ਗੋਰੀ ਕਿਹਾ ਇਸਤਰੀ ਨੂੰ, ਘਰ ਵਾਲੀ ਨੂੰ, ਭਤਾਰ ਪਤੀ। ਪਤੀ ਪਤਨੀ ਦੇ ਆਪਸ ਵਿੱਚ ਟੁੱਟ ਜਾਵੇ, ਔਰ ਕਈ ਐਸੇ ਸਾਨੂੰ ਕੋਈ ਨਾ ਕੋਈ ਨਜ਼ਰ ਵੀ ਆਉਂਦਾ ਕਿ ਆਪਸ ਵਿੱਚ ਤਲਾਕ ਵੀ ਹੋ ਜਾਏ, ਇੱਕ ਦੂਜੇ ਤੋਂ ਬਿਲਕੁਲ ਵੱਖਰੇ ਹੋ ਜਾਣ। ਪਰ ਜੇ ਧੀ ਪੁੱਤਰ ਘਰ ਵਿੱਚ ਹੋਵੇ ਤੇ ਉਹਨਾਂ ਦਾ ਦੁਬਾਰੇ ਮਿਲਾਪ ਹੋ ਜਾਂਦਾ ਜੀ, ਕਿਉਂਕਿ ਧੀ ਪੁੱਤਰ ਆਪਸ ਵਿੱਚ ਜੋੜਦੇ ਨੇ, ਟੁੱਟਿਆ ਹੋਇਆਂ ਦੀ ਗੰਢ ਫਿਰ ਪਾ ਦਿੰਦੇ ਨੇ। ਰੱਬ ਦਾ, ਪਰਮੇਸ਼ਰ ਦਾ ਗੁਣ ਗਾਉਣ ਕਰਕੇ ਕਹਿੰਦੇ ਉਹਦੇ ਨਾਲ ਜਿਹੜੀ ਸਾਡੀ ਟੁੱਟੀ ਹੋਈ ਹੈ ਨਾ, ਬਸ ਇਹ ਹੀ ਲਾਭ ਕਿ ਉਹਦੇ ਨਾਲ ਗੁਣ ਪੈਂਦਾ, ਉਹਦੇ ਨਾਲ ਜੋੜ ਪੈ ਜਾਂਦਾ, ਸੰਬੰਧ ਬਣ ਜਾਂਦਾ। ਸਤਿਗੁਰੂ ਜੀ ਉਹਦੇ ਨਾਲ ਜੇ ਸੰਬੰਧ ਬਣੇ, ਰੱਬ ਨਾਲ ਜੁੜ ਜਾਈਏ, ਤੇ ਸਵਾਲ ਹੈ ਕਿ ਸਾਨੂੰ ਮਿਲੇਗਾ ਕੀ? ਕਿਉਂਕਿ ਰੱਬ ਤੇ ਸਾਨੂੰ ਚਾਹੀਦਾ ਨਹੀਂ ਨਾ ਹੁੰਦਾ। ਸਾਨੂੰ ਮਿਲੇਗਾ ਕਿ ਸਾਡੇ ਜੀਵਨ 'ਚ ਬਦਲਾਅ ਕੀ ਆਏਗਾ? ਚਲੋ ਜੇ ਮੰਨ ਲਓ ਮਿਲ ਗਿਆ ਤੇ ਸਾਡੇ ਜੀਵਨ 'ਚ ਬਦਲਾਅ ਕੀ ਆਏਗਾ? ਤੇ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ, ਕਹਿੰਦੇ ਕੱਚੋ ਕੰਚਨ ਭਇਓ ਜਦੋਂ ਗੁਣ ਗਾਏ, ਕੱਚ ਤੋਂ ਜੀਵਨ ਸੋਨੇ ਵਰਗਾ ਹੋ ਗਿਆ ਜੀ। ਹੁਣ ਕੱਚ ਦੀ ਕੀਮਤ ਕੋਈ ਨਹੀਂ ਤੇ ਜਿਹੜਾ ਸੋਨਾ ਮਹਿੰਗਾ ਬੜਾ ਹੈ। ਜਿਹੜੇ ਜੀਵਨ ਦੇ ਕੌਡੀ ਮੁੱਲ ਨਹੀਂ ਸੀ, ਉਹ ਉਹ ਜੀਵਨ ਹੁਣ ਲੱਖਾਂ ਦਾ ਹੋ ਗਿਆ ਜੀ, ਸੋਨੇ ਵਰਗਾ ਖਰਾ ਹੋ ਗਿਆ। ਕੱਚੋ ਕੰਚਨ ਭਇਓ ਤੇ ਕਦੋਂ ਹੋ ਗਿਆ? ਸ਼ਬਦ ਗੁਰ ਸਰਵਣੈ ਸੁਣਿਓ, ਜਦੋਂ ਕੰਨਾਂ ਦੇ ਨਾਲ ਗੁਰੂ ਦਾ ਸ਼ਬਦ ਸੁਣਿਆ। ਲੋਹ ਹੋਇਓ ਲਾਲ ਨਜ਼ਰ ਸਤਿਗੁਰੂ ਜਦ ਧਾਰੈ, ਜਦੋਂ ਗੁਣ ਗਾਉਂਦਿਆਂ ਗੁਰੂ ਨੇ ਨਜ਼ਰ ਕਰ ਦਿੱਤੀ, ਕਿਰਪਾ ਕਰ ਦਿੱਤੀ, ਕਹਿੰਦੇ ਲੋਹੇ ਤੋਂ ਕੀਮਤੀ ਲਾਲ ਜੀਵਨ ਬਣ ਗਿਆ ਜੀ। ਫਿਰ ਇਹ ਗੁਣ ਗਾਉਣੇ ਕਿੰਨੇ ਕੁ ਨੇ ਜੀ?
ਇਹ ਗੁਣ ਗਾਉਣ ਦਾ ਲਾਭ ਕੀ ਹੈ? ਦੇਖੋ, ਬਾਬਾ ਕਬੀਰ ਜੀ ਨੇ ਪਾਵਨ ਬਚਨ ਕਹੇ ਨੇ। ਭਾਵੇਂ ਲੋਕਾਂ ਨੇ ਆਪੋ ਆਪਣੀ ਧਾਰਨਾ ਬਣਾਈ ਕਿ ਘੱਟੋ ਘੱਟ ਢਾਈ ਘੰਟੇ ਜਪਣਾ ਚਾਹੀਦਾ, ਕਿਸੇ ਨੇ ਕਹਿ ਦਿੱਤਾ ਸਵਾ ਘੰਟਾ ਸਵੇਰੇ, ਸਵਾ ਘੰਟਾ ਸ਼ਾਮੀ, ਪਰ ਗੁਰੂ ਸਾਹਿਬ ਨੇ ਇੱਕ ਬਚਨ ਇਹ ਵੀ ਤੇ ਕਿਹਾ ਹੈ ਨਾ ਜੀ, ਇਵੇਂ ਜੇ ਘੰਟਿਆਂ ਦੀ ਗਿਣਤੀ ਕਰੋ ਤੇ ਫਿਰ ਤੇ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੈ। ਗਿਣਤੀ ਮਿੰਤੀ ਵਾਲੇ ਤੇ ਸਾਰਾ ਸੰਸਾਰ ਹੀ ਕਰਦਾ ਫਿਰਦਾ ਹੈ। ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਤੇ ਫਿਰ ਕਿੰਨੇ ਕੁ ਗੁਣ ਤੇ ਕਿੰਨਾ ਕੁ ਸਮਾਂ ਗਾਉਣੇ ਚਾਹੀਦੇ ਨੇ ਜੀ? ਜਦੋਂ ਅਸੀਂ ਗੁਰੂ ਸਾਹਿਬ ਤੋਂ ਪੁੱਛਾਂਗੇ, ਸਤਿਗੁਰੂ ਜੀ ਨੇ ਸਾਡੇ ਭੁਲੇਖੇ ਦੂਰ ਕੀਤੇ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ। ਹੁਣ ਘੜੀ ਸ਼ਬਦ ਵਰਤਿਆ ਗਿਆ, ਚੌਵੀ ਚੌਵੀ ਮਿੰਟ ਦੇ ਲਗਭਗ ਇੱਕ ਘੜੀ ਹੈ ਜੀ। ਚੌਵੀ ਘੰਟੇ ਹੁੰਦੇ ਨੇ। ਬਾਬਾ ਕਬੀਰ ਜੀ ਕਹਿੰਦੇ ਚੱਲ ਚੌਵੀ ਘੰਟੇ 'ਚ ਤੂੰ ਚੌਵੀ ਮਿੰਟ ਹੀ ਕੱਢ ਲੈ, ਜੇ ਨਹੀਂ ਨਿਕਲਦੇ ਤਾਂ ਅੱਧੀ ਘੜੀ ਕੱਢ ਲੈ, ਬਾਰਾਂ ਦਸ ਗਿਆਰਾਂ ਬਾਰਾਂ ਮਿੰਟ ਨੇ, ਗਿਆਰਾਂ ਬਾਰਾਂ ਮਿੰਟ ਤੇ ਉਹਨਾਂ ਗੁਣ ਨੂੰ ਗਾ ਲਿਆ ਕਰ, ਗੁਰੂ ਗੁਰੂ ਬਹਿ ਕੇ ਜਪ ਲਿਆ ਕਰ। ਪਰ ਸਾਡੇ ਕੋਲ ਸਮਾਂ ਹੀ ਨਹੀਂ ਹੁੰਦਾ ਜੀ। ਦੇਖੋ, ਇੰਨੀ ਦੌੜ ਭੱਜ, ਬੰਦਾ ਕਹਿੰਦਾ ਚੌਵੀ ਘੰਟੇ, ਸਾਡੇ ਕੋਲ ਗਿਆਰਾਂ ਮਿੰਟ ਵੀ ਸਮਾਂ ਕੋਈ ਨਹੀਂ। ਤੇ ਸਮਾਂ ਕਿਉਂ ਨਹੀਂ? ਕਿਉਂਕਿ ਅੱਠ ਦਸ ਘੰਟੇ ਨੌਕਰੀ ਦੀ ਡਿਊਟੀ ਕੀਤੀ, ਨੌਕਰੀ ਕਰਕੇ ਆਏ, ਫਿਰ ਉਹ ਤੋਂ ਬਾਅਦ ਪੰਜ ਛੇ ਘੰਟੇ ਮੋਬਾਈਲ ਵੀ ਦੇਖਣਾ ਹੁੰਦਾ, ਇਹ ਵੀ ਬੜਾ ਜ਼ਰੂਰੀ ਕੰਮ ਹੈ। ਰੀਲਾਂ ਨਾ ਵੇਖੀਆਂ ਤੇ ਫਿਰ ਰਾਤ ਨੂੰ ਨੀਂਦ ਹੀ ਕੋਈ ਨਹੀਂ ਆਉਂਦੀ, ਫਿਰ ਗੁਰੂ ਗੁਰੂ ਕਦੋਂ ਕੁ ਜਪੀਏ ਜੀ? ਬਾਬਾ ਕਬੀਰ ਜੀ ਕਹਿੰਦੇ ਨੇ ਭਲਿਆ ਜੇ ਗਿਆਰਾਂ ਘੰਟੇ ਬਾਰਾਂ ਗਿਆਰਾਂ ਬਾਰਾਂ ਮਿੰਟ ਵੀ ਨਹੀਂ ਨਿਕਲਦੇ, ਤੂੰ ਵੀ ਅੱਧਾ ਕੱਢ ਲਿਆ ਕਰ। ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕਿੰਨੋ ਸੋ ਲਾਭ। ਇੱਥੇ ਤੇ ਲਾਭ ਹੀ ਹੈ ਨਾ, ਜਿੰਨਾ ਕਰ ਲੇਂਗੇ ਉਨਾ ਹੀ ਲਾਭ ਹੈ। ਤੇ ਜਿੰਨੇ ਗੁਣ ਗਾਏ, ਗੁਰੂ ਸਾਹਿਬ ਜੀ ਕਹਿੰਦੇ ਨੇ ਫਿਰ ਰੱਬ ਨੇ, ਗੁਰੂ ਨੇ ਕਿਰਪਾ ਕੀ ਕੀਤੀ। ਪਾਹਣ ਮਾਣਕ ਕਰੈ, ਪਾਹਣ ਪੱਥਰ। ਹੁਣ ਪੱਥਰ ਨੂੰ ਮੋਤੀ ਨਹੀਂ ਬਣਾ ਦਿੱਤਾ ਜੀ। ਜਿਹੜੇ ਅੰਦਰ ਹਿਰਦੇ ਪੱਥਰ ਵਰਗੇ ਸਨ, ਇਹਨਾਂ ਨੂੰ ਕੀਮਤੀ ਮੋਤੀ ਵਰਗਾ ਬਣਾ ਦਿੱਤਾ ਜੀ। ਪਾਹਣ ਪਾਹਣ ਮਾਣਕ ਕਰੈ, ਤੇ ਕਿਵੇਂ ਪਾਹਣ ਮਾਣਕ ਹੋ ਜਾਂਦਾ ਜੀ? ਗਿਆਨ ਗੁਰ ਕਹਿਓ ਵਿਚਾਰੈ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਗਿਆਨ ਦਿੱਤਾ ਉਹਦੀ ਵਿਚਾਰ ਸਮਝ ਆ ਗਈ, ਗਿਆਨ ਦੇ ਮੁਤਾਬਕ ਜੀਵਨ ਬਣ ਗਿਆ। ਜਿਹੜਾ ਪੱਥਰ ਵਰਗਾ ਸੀ ਉਹ ਕੀਮਤੀ ਮੋਤੀ ਬਣ ਗਿਆ। ਪਾਹਣ ਮਾਣਕ ਕਰੈ, ਗਿਆਨ ਗੁਰ ਕਹਿਓ ਵਿਚਾਰੈ, ਕਾਠੋ ਸ੍ਰੀਖੰਡ ਸਤਿਗੁਰ ਕੀਓ, ਦੁੱਖ ਦਰਿੱਦਰ ਤਿਨ ਕੇ ਗਏ। ਇਹ ਗੁਣ ਗਾਉਣ ਦਾ ਲਾਭ ਹੈ ਜੀ, ਦੁੱਖ ਦਰਿੱਦਰ ਤਿਨ ਕੇ ਗਏ। ਤੇ ਫਿਰ ਕਹਿ ਦਿੱਤਾ। ਹੁਣ ਦੇਖੋ, ਸਤਿਗੁਰੂ ਜੀ ਦੇ ਪਾਵਨ ਬਚਨ ਆਪਾਂ ਪੜ੍ਹਦੇ ਰੋਜ਼ ਹੀ ਹਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਪਜੀ ਸਾਹਿਬ ਦੇ ਵਿੱਚ ਕਹਿੰਦੇ ਨੇ ਨਾ ਜੀ ਕਿ ਗੁਣ ਗਾਉਣ ਦਾ ਪੁੱਛਣਾ ਹੋਵੇ ਫਲ ਕੀ ਮਿਲਦਾ, ਲਾਭ ਕੀ ਹੈ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਗਾਵੀਐ ਗਾਉਣਾ ਚਾਹੀਦਾ, ਸੁਣੀਐ, ਸੁਣਨਾ ਚਾਹੀਦਾ। ਗਾ ਕੇ ਸੁਣ ਕੇ ਮਿਲੇਗਾ ਕੀ? ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਗਾ ਕੇ ਸੁਣ ਕੇ ਦੁੱਖਾਂ ਦਾ ਨਾਸ ਹੁੰਦਾ ਵੀ ਗਾ ਸੁਣ ਤੇ ਦੁੱਖ ਇੱਥੇ ਛੱਡ ਕੇ ਚਲਾ ਜਾ, ਤੈਨੂੰ ਸਦੀਵੀ ਸੁੱਖ ਮਿਲੇਗਾ। ਤੇ ਸਤਿਗੁਰੂ ਨੇ ਉੱਥੇ ਪਾਵਨ ਬਚਨ ਕਹੇ ਜਿਨ੍ਹਾਂ ਨੇ ਗਾਇਆ, ਕਾਠੋ ਸ੍ਰੀਖੰਡ ਸਤਿਗੁਰ ਕੀਓ, ਦੁੱਖ ਦਰਿੱਦਰ ਤਿਨ ਕੇ ਗਏ, ਸਤਿਗੁਰ ਚਰਨ ਜਿਨ ਪਰਸਿਆ, ਸੇ ਪਸ਼ੂ ਪ੍ਰੇਤ ਸੁਰ ਨਰ ਭਏ। ਹੁਣ ਪਸ਼ੂ ਤੇ ਪ੍ਰੇਤ ਦੇਵਤੇ ਨਹੀਂ ਬਣੇ ਜੀ। ਪਸ਼ੂ ਤੇ ਜਿਹੜੇ ਪ੍ਰੇਤਾਂ ਵਰਗੀ ਬਿਰਤੀ ਦੇ ਇਨਸਾਨ ਸਨ, ਲੋਕ ਸਨ, ਉਹ ਦੈਵੀ ਗੁਣਾਂ ਵਾਲੇ ਬਣ ਗਏ। ਇਹ ਗੁਣ ਗਾਉਣ ਦਾ ਫਲ ਹੈ। ਸਤਿਗੁਰੂ ਕਹਿੰਦੇ ਨੇ ਭਾਈ ਬਾਰੇ ਗੁਣ ਗਾ ਹੀ ਸਕਦਾ ਨਾ। ਪੜ੍ਹਦੇ ਆਪਾਂ ਰੋਜ਼ ਹੀ ਹਾਂ ਕਿ ਜਿਨ੍ਹਾਂ ਨੇ ਗਾਇਆ, ਜਿਨ੍ਹਾਂ ਨੇ ਸੁਣਿਆ, ਉਹਨਾਂ ਦਾ ਦੁੱਖਾਂ ਪਾਪਾਂ ਦਾ ਨਾਸ ਹੁੰਦਾ ਜੀ। ਦੁੱਖ ਰੋਗ ਸੰਤਾਪ ਉਤਰੇ, ਤੇ ਕਦੋਂ ਉਤਰਦੇ ਨੇ? ਸੁਣੀ ਸੱਚੀ ਬਾਣੀ। ਪਰ ਇਹ ਸੁਣ ਵੀ ਉਹ ਹੀ ਸਕਦਾ ਤੇ ਗਾ ਵੀ ਉਹ ਸਕਦਾ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਜੇ। ਪਰ ਕਿਰਪਾ ਦਾ ਮਤਲਬ ਇਹ ਨਹੀਂ ਕਿ ਤੂੰ ਉਦਮ ਹੀ ਨਾ ਕਰੇ, ਉਦਮ ਕਰਨਾ ਤੇਰਾ ਕਰਮ ਹੈ। ਅੱਗੇ ਸਤਿਗੁਰੂ ਕਹਿੰਦੇ ਨੇ ਗੁਣ ਨਿਧਾਨ ਗੁਣ ਤਿੰਨ ਹੀ ਗਾਏ, ਪਰ ਗਾ ਉਹ ਹੀ ਸਕਦਾ ਜਿਨ੍ਹਾਂ ਤੇ ਕਿਰਪਾ ਗੁਰੂ ਦੀ ਹੋਵੇ। ਤੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਜੇ, ਕਹਿੰਦੇ ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਭਾਈ ਉਸ ਉਹਨੂੰ ਉਹਨੂੰ ਸਦੀਵੀ ਸੁੱਖ ਮਿਲਦਾ, ਸੋ ਸੁਖੀਆ, ਜਿਹੜਾ ਸੁੱਖ ਕਦੇ ਜੀਵਨ ਵਿੱਚੋਂ ਜਾਂਦਾ ਹੀ ਨਹੀਂ, ਜਿਹੜੇ ਸੁੱਖ ਨੂੰ ਗੁਰੂ ਸਾਹਿਬ ਜੀ ਆਨੰਦ ਕਹਿੰਦੇ ਨੇ। ਕਿਉਂਕਿ ਅਸਲ ਵਿੱਚ ਆਨੰਦ ਸੁੱਖ ਤੇ ਦੁੱਖ ਤੋਂ ਉੱਚਾ ਹੈ, ਤੇ ਜਿਹੜਾ ਇੱਕ ਵਾਰੀ ਆਨੰਦ ਵਿੱਚ ਟਿਕ ਜੇ ਉਹਨੂੰ ਨਾ ਦੁੱਖ ਦੁਖੀ ਕਰ ਸਕਦਾ ਤੇ ਨਾ ਸੁੱਖ ਆਪਣੀ ਚਪੇਟ ਵਿੱਚ ਲੈ ਸਕਦਾ। ਸੋ ਸੁਖੀਆ ਧੰਨ ਉਸ ਜਨਮਾ, ਤੇ ਜਿਨ੍ਹਾਂ ਨੇ ਗੁਣ ਗਾਏ ਉਹ ਸੁਖੀ ਨੇ, ਉਹਨਾਂ ਦੇ ਜਨਮ ਨੂੰ ਧੰਨ ਕਹਿ ਦਿੱਤਾ। ਗੁਰੂ ਸਾਹਿਬ ਕਹਿੰਦੇ ਨੇ ਨਾਨਕ ਤਿਸ ਬਲਿਹਾਰੀ, ਗੁਣ ਗਾਉਣ ਵਾਲਿਆਂ ਤੋਂ ਮੈਂ ਬਲਿਹਾਰ ਜਾਵਾਂ, ਉਹਨਾਂ ਦੇ ਚਰਨਾਂ 'ਚ ਨਮਸਕਾਰ ਹੈ। ਹੋਈਆਂ ਭੁੱਲਾਂ ਦੀ ਖਿਮਾ। ਆਓ ਇੱਕ ਦੋ ਵਾਰੀ ਰਸਨਾ ਦੇ ਨਾਲ ਲਵਾਈਏ ਹਾਜ਼ਰੀ, ਫਿਰ ਸਮਾਪਤੀ ਹੈ ਜੀ।